ਤੇ ਮੰਚ ਦੇ ਅੱਗੋਂ ਗੁਜ਼ਰਦੇ ਹੋਏ ਪੰਜਾਬ ਪੁਲਿਸ ਦੀ ਪਹਿਲੀ ਟੁਕੜੀ, ਜਿਨ੍ਹਾਂ ਨੂੰ ਲੀਡ ਕਰ ਰਹੇ ਨੇ ਐਸਆਈ ਪੰਜਾਬ ਪੁਲਿਸ ਮਹਿਲਾ, ਜਿਸ ਨੂੰ ਲੀਡ ਕਰ ਰਹੇ ਨੇ ਐਸਆਈ ਭੂਮਿਕਾ ਠਾਕੁਰ ਜੀ। ਪੰਜਾਬ ਹੋਮਗਾਰਡ, ਜਿਨ੍ਹਾਂ ਨੂੰ ਲੀਡ ਕਰ ਰਹੇ ਨੇ ਐਸਆਈ ਫਿਰੋਜ਼ ਖਾਨ ਜੀ। ਕਦਮ ਨਾਲ ਕਦਮ, ਤਾਲ ਨਾਲ ਤਾਲ ਮਿਲਾ ਕੇ ਐਨਸੀਸੀ ਏਬੀ ਕਾਲਜ, ਜਿਨ੍ਹਾਂ ਨੂੰ ਲੀਡ ਕਰ ਰਹੇ ਨੇ ਅਬੇ ਅਗਮ ਜੀ। ਕਾਲਜ ਪਠਾਨਕੋਟ, ਜਿਨ੍ਹਾਂ ਨੂੰ ਲੀਡ ਕਰ ਰਹੇ ਨੇ ਮਮ ਕਾਲਜ ਲੜਕੀਆਂ ਪਠਾਨਕੋਟ, ਜਿਨ੍ਹਾਂ ਨੂੰ ਲੀਡ ਕਰ ਰਹੇ ਨੇ ਰਜਨੀ ਜੀ। ਐਨਸੀਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਮੀਨੀ, ਐਨਸੀਸੀ ਆਈਟੀਆਈ ਪਠਾਨਕੋਟ, ਜਿਨ੍ਹਾਂ ਨੂੰ ਲੀਡ ਕਰ ਰਹੇ ਨੇ ਚੰਦਨ ਜੀ। ਜ਼ਿਲ੍ਹਾ ਪੱਧਰੀ ਤਿੰਨ ਮੁੱਖ ਮਹਿਮਾਨ ਜੀ ਨੂੰ।
ਆਜ਼ਾਦੀ ਦਿਹਾੜਾ ਮਨਾ ਰਹੇ ਹਾਂ,
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ। ਸਾਡੇ ਹੁਣੇ ਡਾਕਟਰ ਰਵਜੋਤ ਜੀ, ਕੈਬਨਿਟ ਮੰਤਰੀ, ਉਹ ਵੀ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਆਏ ਸੀਗੇ, ਉਹਨਾਂ ਨੇ ਫਲੈਗ ਹੋਸਟ ਕੀਤਾ ਹੈ। ਸਾਡੇ ਡਿਸਟ੍ਰਿਕਟ ਪਠਾਨਕੋਟ ਵਾਸਤੇ ਬਹੁਤ ਮਾਣ ਦੀ ਗੱਲ ਹੈਗੀ ਹੈ। ਆਬਵੀਅਸਲੀ ਖੁਸ਼ੀ ਦਾ ਮੌਕਾ ਹੈ, ਲੇਕਿਨ ਉਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਜੋ ਲੋਕਾਂ ਨੇ, ਜਿਨ੍ਹਾਂ ਸ਼ਹੀਦਾਂ ਨੇ ਸਾਨੂੰ ਇਹ ਆਜ਼ਾਦੀ ਦਿਲਾਈ ਹੈ, ਸਾਨੂੰ ਉਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਵੀ ਮਾਨ ਸਨਮਾਨ ਦੇਣਾ ਚਾਹੀਦਾ ਹੈ। ਤੇ ਸਾਰਿਆਂ ਨੂੰ, ਸਾਰੇ ਅ, ਸਾਡੇ ਪਠਾਨਕੋਟ ਵਾਸੀ, ਸਾਰੇ ਪੰਜਾਬ ਵਾਸੀ, ਬਲਕਿ ਪੂਰੇ ਹਿੰਦੁਸਤਾਨ ਨੂੰ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਆਜ਼ਾਦੀ ਦੀ ਬਹੁਤ ਬਹੁਤ ਸ਼ੁਭਕਾਮਨਾਏਂ। ਜੈ ਹਿੰਦ।
ਵਰੁਣ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਤੁਸੀਂ ਵੀ ਇੱਥੇ ਪਹੁੰਚੇ, ਕੀ ਕਹਿਣਾ ਤੁਹਾਡਾ?
ਜੀ, ਮੈਂ ਮੇਰੇ ਲਈ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਆ ਕਿ ਅੱਜ ਅਸੀਂ ਜ਼ਿਲ੍ਹਾ ਪਠਾਨਕੋਟ ਵਿੱਚ ਜਿਹੜਾ ਉਨਾਸੀਵਾਂ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਸੀ, ਪਹੁੰਚੇ, ਸ਼ਿਰਕਤ ਕੀਤੀ ਆ। ਤੇ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਪਠਾਨਕੋਟ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ ਦੇ ਜਿਹੜੇ ਬਾਹਰ ਸਾਡੇ ਇੰਡੀਅਨ ਵਸਦੇ ਨੇ, ਭਾਰਤੀ ਲੋਕ ਵਸਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ, ਮੁਬਾਰਕਬਾਦ ਦਿੰਦੇ ਆ। ਤੇ ਅੱਜ ਦੇ ਦਿਨ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੇ ਹੋਏ, ਯਾਦ ਕਰਦੇ ਹੋਏ, ਉਹਨਾਂ ਨੂੰ ਮੁੱਖ ਮੁੱਖ ਰੱਖਦੇ ਹੋਏ ਅਸੀਂ ਇਹ ਪੂਰਾ ਦਿਨ, ਅਸੀਂ ਪੂਰਾ ਦੇਸ਼ ਬੜੇ ਚਾਵਾਂ ਨਾਲ ਅਸੀਂ ਮਨਾ ਰਹੇ ਹਾਂ ਜੀ। ਜੀ।
ਸਰ, ਆਜ਼ਾਦੀ ਦੀ ਫਿਜ਼ਾ ਫਿਜ਼ਾ ਦੇ ਵਿੱਚ ਅਸੀਂ ਸਾਹ ਤਾਂ ਲੈ ਰਹੇ ਹਾਂ, ਪਰ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ, ਖਾਸ ਕਰ ਪਠਾਨਕੋਟ ਹਲਕੇ ਦੀ ਗੱਲ ਕਰੀਏ, ਤਾਂ ਵਿਕਾਸ ਪੱਖੋਂ ਜਿਹੜਾ ਇਹਨਾਂ ਪੰਜਾਂ ਸਾਲਾਂ ਵਿੱਚ ਸੱਖਣਾ ਹੀ ਰਿਹਾ ਆ। ਅੱਜ ਤੱਕ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਪਾਈ।
ਨਹੀਂ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲੋਕਾਂ ਨੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਨੇ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਉਹ ਦਿਨ ਰਾਤ ਤਨਦੇਹੀ ਨਾਲ ਪੰਜਾਬ ਦੀ ਸੇਵਾ ਲਈ ਲੱਗੇ ਹੋਏ ਨੇ ਤੇ ਮੈਨੂੰ ਨਹੀਂ ਲੱਗਦਾ ਕੋਈ ਇਦਾਂ ਦੀ ਕੋਈ ਅਹ, ਉਹਨਾਂ ਵੱਲੋਂ ਕੋਈ ਕਮੀ ਪੇਸ਼ੀ ਰਹਿ ਗਈ ਆ। ਜੇ ਕੋਈ ਲੱਗਦਾ ਤਾਂ ਅਸੀਂ ਜ਼ਰੂਰ ਆਪਾਂ ਇੱਕ ਵਾਰੀ ਆਪਾਂ ਆ ਕੇ ਪੂਰੇ ਲੋਕਲ ਟੀਮ ਨਾਲ, ਲੀਡਰਸ ਨਾਲ ਆਪਾਂ ਗੱਲ ਕਰ ਲਾਂਗੇ। ਜਿਹੜੀ ਕਮੀ ਪੇਸ਼ੀ ਹੈਗੀ ਆ, ਜੇ ਕੋਈ ਹੈਗੀ ਕੋਈ ਦਿੱਕਤ, ਆਪਾਂ ਕਰ ਲਾਂਗੇ। ਜੀ।
ਸਰ, ਬੇਸਿਕਲੀ ਲੋਕਾਂ ਦਾ ਕਹਿਣਾ ਇਹ ਹੈ ਕਿ ਅਹ, ਪਠਾਨਕੋਟ ਜਿਹੜਾ ਹਲਕਾ, ਉੱਥੇ ਵਿਧਾਇਕ ਜਿਹੜੇ ਬੀਜੇਪੀ ਦੇ ਨੇ, ਜਿਹੜੀ ਨਿਗਮ ਹੈਗੀ ਉਹ 'ਚ ਕਾਂਗਰਸ ਬੈਠੀ ਹੈ, ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਤਾਂ ਕਰਕੇ ਸ਼ਾਇਦ ਜਿਹੜਾ ਇਹਨਾਂ ਨਾਲ ਫਰਕ ਪਿਆ।
ਨਹੀਂ ਨਹੀਂ ਨਹੀਂ, ਦੇਖੋ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਮੈਂ ਤੁਹਾਨੂੰ ਬੜੀ ਪ੍ਰੈਕਟੀਕਲ ਗੱਲ ਦੱਸਦਾ, ਜਦੋਂ ਕੋਈ ਪਿੰਡ ਦਾ ਸਰਪੰਚ ਵੀ ਬਣ ਜਾਂਦਾ, ਉਹ ਸਾਰਿਆਂ ਦਾ ਸਾਂਝਾ ਹੁੰਦਾ, ਚਾਹੇ ਉਹਨੂੰ ਵੋਟ ਪਾਈ ਕਿ ਨਹੀਂ ਪਾਈ। ਇਸੇ ਤਰ੍ਹਾਂ ਹੀ ਸਾਡੇ ਸੀਐਮ ਸਾਹਿਬ ਦੀ ਸੋਚ ਆ, ਜੇ ਉਹ ਪੰਜਾਬ ਦੇ ਮੁੱਖ ਮੰਤਰੀ, ਉਹ ਸਾਰੇ ਹਲਕਿਆਂ ਦੇ, ਇੱਕ ਸੌ ਸਤਾਰਾਂ ਹਲਕਿਆਂ ਦੇ ਮੁੱਖ ਮੰਤਰੀ ਆ ਤੇ ਉਹਨਾਂ ਦੇ ਮਨ 'ਚ ਕੋਈ ਇਦਾਂ ਦੀ ਨਹੀਂ ਹੈਗੀ ਕੋਈ ਇਦਾਂ ਦੀ ਆਪਾਂ ਕੋਈ ਪਾਰਸ਼ੈਲਿਟੀ ਕਰੀਏ। ਸਾਰਿਆਂ ਨੂੰ ਇੱਕ ਅੱਖ ਨਾਲ ਦੇਖਦੇ ਨੇ ਤੇ ਜ਼ਰੂਰ ਅੱਗੇ ਆਉਣ ਵਾਲੇ ਸਮੇਂ ਤੁਹਾਨੂੰ ਵਧੀਆ ਰਿਜ਼ਲਟ ਦਿਖਣਗੇ ਜੀ। ਧੰਨਵਾਦ।